ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇਲਾੰਗ ਕਰ ਦੂਜਾ ਮਹੱਲਾ ਪੰਜਵਾਂ ਜੋ ਜਾਣੀ ਕੋਏ ਤੂ ਕਰਕਾਰ ਕਰੇ ਸੁ ਹੋਏ ਏ ਰਾਜੂ ਤੇਰੀ ਮਰ ਕੇ ਸਦਾ ਸਦਾ ਜਪ ਨਾਨਕ ਕੇ ਜਿੰਨੋ ਜਾਣੀ ਕੋਏ ਤੂ ਕਰਕਾਰ ਕਰੇ ਸੋ ਬੁਏ ਤੇਰਾ ਜੋ ਤੇਰੀ ਮਨ ਕੇ ਸਦਾ ਸਦਾ ਜਪ ਨਾਨਕੀਕ ਸਭੂ ਪਰ ਪਾਹਰ ਬ੍ਰਹਮ ਦਾਤਾ ਤੇਰੇ ਤੇਰਾ ਆਦਾਰੇ ਰਹਾ ਹੈ ਤੂੰ ਹੈ ਤੂੰ ਹੋ ਮਨ ਹਾਰੇ ਆਗਮ ਆਗਾ ਦੂਜ ਆਖਾਰ ਜੋ ਤੁਦ ਸੇਵੇ تیر 파 দুঃখ নাহি ਰੂਪ ਪਰ ਸਾਧ ਨਾਨਕ ਗੁਣ ਗਾਹੀ ਜੋਤੀ ਸੋ ਤੇਰਾ ਰੂਪ ਗੁਣੇਦਾਨ ਗੋਬਿੰਦ ਆਨੂਪ ਸਿਮਰ ਸਿਮਰ ਸਿਮਰਨ ਸੁਏ ਨਾਨਕ ਕਰਮ ਅਪਰਾਪਤ ਹੋਈ ਜਿਨ ਜਪਿਆ ਤਿਸ ਕੋ ਬਲਹਾਰ ਇਸ ਕੈ ਸੰਗ ਤਰੈ ਸੰਸਾਰ ਕਾਮਨਾ ਨਿਤ ਪ੍ਰਭ ਲੋਚਾ ਪੂਰ ਜਿਨਾਂ ਕੀ ਬਾਛੋ ਤੂਰ ਜਿਨ ਜਪਿਆ ਤਿਸ ਕੋ ਬਲਹਾਰ ਇਸ ਕੈ ਸੰਗ ਤਰੈ ਸੰਸਾਰ ਕਾਮਨਾ ਜਤਰਾਵ ਲੋਚਾ ਪੂਰਨ ਸੰਤ ਜਨਾ ਕੇ ਬਾਛੋ ਤੂ Да. Uh -huh.